ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ Exam victory ਵਿੱਚ। ਤੇ ਆਪਾਂ ਨੇ ਜਿਹੜੀ ਵੀਡੀਓ ਹੋਗੀ ਉਹ ਸੁਬਾਹ ਜਿਹੜੀ ਹੈਗੀ, ਇਹਦੀ ਆਪਾਂ ਰਿਕਾਰਡ ਨਹੀਂ ਕੀਤੀ ਸੀਗੀ, ਕੁਝ ਪ੍ਰੋਬਲਮ ਆ ਗਈਆਂ ਸੀਗੀਆਂ। ਤੇ ਜਿਹੜਾ ਹੁਣ ਆਪਾਂ ਕਰਾਂਗੇ ਵਾਰਤਕ ਭਾਗ, ਜਿਹਦੇ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਬਲਰਾਜ ਸਾਹਨੀ, ਡਾਕਟਰ ਨਰਿੰਦਰ ਸਿੰਘ ਕਪੂਰ ਹੋਊਗਾ ਤੇ ਕਹਾਣੀ ਭਾਗ 'ਚ ਸੁਜਾਨ ਸਿੰਘ, ਕੁਲਵੰਤ ਸਿੰਘ ਵਿਰਕ ਤੇ ਵਰਿਆਮ ਸੰਧੂ। ਇਹ ਆਪਾਂ ਨੇ ਜਿਹੜੇ ਹੈਗੇ ਅੱਜ ਇਸ ਵੀਡੀਓ ਦੇ ਵਿੱਚ ਕਰਨੇ ਹੈਗੇ। ਸਭ ਤੋਂ ਪਹਿਲਾਂ ਜੇ ਆਪਾਂ ਵਾਰਤਕ ਭਾਗ ਦਾ ਜਿਹੜਾ ਹੈਗਾ ਕਰਨਾ ਹੈਗਾ ਪ੍ਰਿੰਸੀਪਲ ਤੇਜਾ ਸਿੰਘ। ਪ੍ਰਿੰਸੀਪਲ ਤੇਜਾ ਸਿੰਘ ਦਾ ਜਨਮ ਆ ਜਿਹੜਾ ਦੋ ਜੂਨ ਅਠਾਰਾਂ ਸੌ ਚੁਰਾਨਵੇਂ ਈਸਵੀ ਵਿੱਚ ਰਾਵਲਪਿੰਡੀ ਦੇ ਅਡਿਆਲਾ ਪਿੰਡ ਵਿੱਚ ਹੋਇਆ ਸੀਗਾ ਤੇ ਉਹਨਾਂ ਦੇ ਪਿਤਾ ਦਾ ਨਾਮ ਹੈਗਾ ਸੀ ਭਲਾਕਰ ਸਿੰਘ ਦੇ ਘਰ ਹੋਇਆ ਸੀਗਾ, ਭਾਈ ਭਲਾਕਰ ਸਿੰਘ ਦੇ ਘਰ, ਤੇ ਮਾਤਾ ਮਾਈ ਸਰਸਵਤੀ ਦੀ ਕੁੱਖੋਂ ਹੋਇਆ ਸੀਗਾ। ਉਹਨਾਂ ਦਾ ਜਨਮ ਸੀਗਾ ਸਰਸਵਤੀ ਸਰਸਵਤੀ ਦੀ ਕੁੱਖੋਂ ਹੋਇਆ ਸੀਗਾ ਤੇ ਉਹਨਾਂ ਦਾ ਜਿਹੜਾ ਮੁੱਢਲਾ ਨਾਮ ਸੀਗਾ ਤੇਜ ਰਾਮ ਸੀਗਾ। ਉਹਨਾਂ ਨੂੰ ਸ਼ੁਰੂ ਤੋਂ ਤੇਜ ਰਾਮ ਕਹਿੰਦੇ ਸੀਗੇ। ਤੇ ਜਦੋਂ ਉਹਨਾਂ ਦਾ ਜਿਹੜਾ ਦੇਹਾਂਤ ਸੀਗਾ ਉਹ ਦਸ ਜਨਵਰੀ ਉੱਨੀ ਸੌ ਅਠਵੰਜਾ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਹੋਇਆ ਸੀਗਾ। ਤੇ ਇਹਨਾਂ ਦਾ ਜਿਹੜਾ ਬਚਪਨ ਦਾ ਨਾਮ ਸੀਗਾ ਤੇਜ ਰਾਮ, ਉਹ ਬਾਬਾ ਖੇਮ ਸਿੰਘ ਬੇਦੀ ਤੋਂ ਅੰਮ੍ਰਿਤਸਰ ਛਕਿਆ, ਜਦੋਂ ਇਹਨਾਂ ਨੇ ਅੰਮ੍ਰਿਤਸਰ ਛ ਅੰਮ੍ਰਿਤ ਛਕਿਆ ਸੀਗਾ ਜਦੋਂ ਬਾਬਾ ਖੇਮ ਸਿੰਘ ਜੀ ਤੋਂ, ਤੇ ਉਸ ਤੋਂ ਬਾਅਦ ਇਹਨਾਂ ਦਾ ਨਾਮ ਸੀਗਾ ਤੇਜ ਰਾਮ ਤੋਂ ਤੇਜਾ ਸਿੰਘ ਹੋ ਗਿਆ ਸੀਗਾ। ਉੱਨੀ ਸੌ ਦਸ ਦੇ ਵਿੱਚ ਇਹਨਾਂ ਨੇ ਖਾਲਸਾ ਕਾਲਜੀਏਟ ਸਕੂਲ ਤੋਂ ਦਸਵੀਂ ਪਾਸ ਕੀਤੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਇੰਟਰਮੀਡੀਏਟ ਐਮ ਐਫ ਏ ਪਾਸ ਕਰਕੇ ਗਾਰਡਨ ਕਾਲਜ ਰਾਵਲਪਿੰਡੀ ਦੇ ਵਿੱਚ ਇਹਨਾਂ ਨੇ ਦਾਖਲਾ ਲਿਆ। ਤੇ ਉੱਨੀ ਸੌ ਸੋਲਾਂ ਦੇ ਵਿੱਚ ਇਹਨਾਂ ਨੇ ਐਮ ਏ ਦੀ ਡਿਗਰੀ ਪ੍ਰਾਪਤ ਕਰ ਲਈ ਸੀਗੀ। ਉਸ ਤੋਂ ਬਾਅਦ ਉੱਨੀ ਸੌ ਉੱਨੀ ਦੇ ਵਿੱਚ ਇਹਨਾਂ ਨੂੰ ਖਾਲਸਾ ਕਾਲਜ ਅੰਮ੍ਰਿਤਸਰ ਆ ਕੇ ਇਹਨਾਂ ਨੇ ਇਹ ਪ੍ਰੋਫੈਸਰ ਲੱਗ ਗਏ ਸੀਗੇ। ਉਸ ਤੋਂ ਬਾਅਦ ਸੰਨ ਉੱਨੀ ਸੌ ਪੰਤਾਲੀ ਦੇ ਵਿੱਚ ਇਹਨਾਂ ਦੀ ਨਿਯੁਕਤੀ ਸੀਗੀ ਜਿਹੜੀ ਖਾਲਸਾ ਕਾਲਜ ਬੰਬਈ ਦੇ ਪ੍ਰਿੰਸੀਪਲ ਵਜੋਂ ਹੋ ਗਈ ਸੀਗੀ। ਖਾਲਸਾ ਕਾਲਜ ਬੰਬਈ ਦੇ ਪ੍ਰਿੰਸੀਪਲ, ਬੰਬਈ ਜਾ ਕੇ ਇਹ ਪ੍ਰਿੰਸੀਪਲ ਲੱਗੇ ਉੱਥੇ ਇਹ। ਉਸ ਤੋਂ ਬਾਅਦ ਫਿਰ ਜਨਵਰੀ ਉੱਨੀ ਸੌ ਜਨਵਰੀ ਉੱਨੀ ਸੌ ਉਣੰਜਾ ਦੇ ਵਿੱਚ ਪੈਪਸੂ ਸਰਕਾਰ ਨੇ ਇਸ ਦੀ ਜਿਹੜੀ ਨਿਯੁਕਤੀ ਪ੍ਰਿੰਸੀਪਲ ਮਹਿੰਦਰਾ ਕਾਲਜ ਪਟਿਆਲਾ ਵਿੱਚ ਇਹਨਾਂ ਦੀ ਵੀ ਨਿਯੁਕਤੀ ਕਰ ਦਿੱਤੀ ਸੀਗੀ। ਤੇ ਮਾਰਚ ਉੱਨੀ ਸੌ ਛਪੰਜਾ ਦੇ ਵਿੱਚ ਅਭਿਨੰਦਨ ਗ੍ਰੰਥ ਵੀ ਇਹਨਾਂ ਨੂੰ ਭੇਟ ਕੀਤਾ ਗਿਆ ਸੀਗਾ। ਪ੍ਰਿੰਸੀਪਲ ਤੇਜਾ ਸਿੰਘ ਇੱਕ ਮਤਲਬ ਕਿ ਉਦਾਰ ਸਿੱਖ ਚਿੰਤਨ ਚਿੰਤਨ ਚਿੰਤਕ ਹੀ ਨਹੀਂ ਸੀਗੇ, ਉਹ ਗੁਰਬਾਣੀ ਦਾ ਮਤਲਬ ਕਿ ਪ੍ਰਮਾਣਿਕ ਵਿਆਖਿਆਕਾਰ ਅਤੇ ਟਕਸਾਲੀ ਪੰਜਾਬੀ ਦਾ ਵਾਰਤਕ ਲੇਖਕ ਵੀ ਸੀਗੇ ਉਹ।
ਉਹਨਾਂ ਨੇ ਜਿਹੜੀ ਹੈਗੀ ਮਲਾਇਆ ਆਦਿ ਦੇਸ਼ਾਂ ਦੇ ਵਿੱਚ ਜਾ ਕੇ ਸਿੱਖ ਧਰਮ ਸੰਬੰਧੀ ਜਿਹੜੇ ਆਪਣੇ ਵਿਸ਼ੇਸ਼ ਲੈਕਚਰ ਦਿੱਤੇ ਸੀਗੇ। ਅਤੇ ਉਸ ਤੋਂ ਬਾਅਦ ਕਿ ਉਹਨਾਂ ਨੇ ਪੰਜਾਬੀ ਦੀ ਜਿਹੜੀ ਪਹਿਲੀ ਪੀੜ੍ਹੀ ਦੇ ਉਹਨਾਂ ਨੂੰ ਵਾਰਤਕਕਾਰ ਵੀ ਕਿਹਾ ਜਾਂਦਾ ਗਾ। ਅਤੇ ਜਿਹੜੀ ਉਹਨਾਂ ਦੀ ਸਟੀਕ ਸੀਗੀ, ਉਹਨਾਂ ਦੀਆਂ ਸਟੀਕ ਉਹ ਜਪ ਸਟੀਕ ਸੀਗੀ ਅਤੇ ਆਸਾ ਦੀ ਵਾਰ ਸਟੀਕ ਸੀਗੀ। ਜਿਹੜੇ ਉਹਨਾਂ ਦੇ ਨਿਬੰਧ ਸੰਗ੍ਰਹਿ ਸੀਗੀਆਂ, ਉਹ ਕੀ ਸੀਗੀਆਂ? ਨਵੀਆਂ ਸੋਚਾਂ ਉੱਨੀ ਸੌ ਇਕਤਾਲੀ ਦੇ ਵਿੱਚ ਉਹਨਾਂ ਨੇ ਜਿਹੜੇ ਆਪਦਾ ਨਿਬੰਧ ਲਿਖੇ, ਸਹਿਜ ਸੁਭਾਅ ਉੱਨੀ ਸੌ ਬਿਆਲੀ ਦੇ ਵਿੱਚ, ਸੱਭਿਆਚਾਰ ਉੱਨੀ ਸੌ ਛਿਆਲੀ ਦੇ ਵਿੱਚ ਅਤੇ ਉੱਨੀ ਸੌ ਬਵੰਜਾ ਦੇ ਵਿੱਚ, ਸਾਹਿਤ ਦਰਸ਼ਨ ਉੱਨੀ ਸੌ ਬਿਆਲੀ ਅਤੇ ਇਕਵੰਜਾ ਦੇ ਵਿੱਚ, ਘਰ ਦਾ ਪਿਆਰ ਉੱਨੀ ਸੌ ਸਤਵੰਜਾ ਦੇ ਵਿੱਚ, ਸਿਮਰਤੀਆਂ ਉੱਨੀ ਸੌ ਅਠਵੰਜਾ ਦੇ ਵਿੱਚ, ਗੁਸਲਖਾਨਾ ਅਤੇ ਹੋਰ ਲੇਖ ਮਾਨਾ ਦਾ ਅੰਤ ਉੱਨੀ ਸੌ ਸਤਵੰਜਾ ਦੇ ਵਿੱਚ, ਆਖਰੀ ਕਰੁਣਾਮਈ ਅਤੇ ਜਜ਼ਬਾਤੀ ਸ਼ੈਲੀ ਇਹ ਲਿਖੀ ਸੀ ਉਹਨਾਂ ਨੇ। ਅਤੇ ਜੀਵਨ ਸ਼ੈਲੀ ਸੀ ਜਿਹੜੀ ਜੀਵਨ ਸਵੈ ਜੀਵਨੀ ਸੀਗੀ ਜਿਹੜੀ ਉਹਨਾਂ ਦੀ, ਅਤੇ ਜੀਵਨ ਸ਼ੈਲੀ ਤਾਂ ਉਹਨਾਂ ਦੀ ਬਹੁਤ ਸਾਦੀ ਹੋਈ ਸੀਗੀ। ਅਤੇ ਜਿਹੜੀ ਉਹਨਾਂ ਦੀ ਸਵੈ ਜੀਵਨੀ ਸੀਗੀ ਆਰਸੀ, ਇਸ ਨੂੰ ਪੰਜਾਬੀ ਦੀ ਪਹਿਲੀ ਜਿਹੜੀ ਸਵੈ ਜੀਵਨੀ ਜਿਹੜੀ ਹੈਗੀ ਉਹ ਮੰਨਿਆ ਜਾਂਦਾ ਗਾ। ਪੰਜਾਬੀ ਦੀ ਪਹਿਲੀ ਸਵੈ ਜੀਵਨੀ ਵੀ ਆਰਸੀ ਨੂੰ ਮੰਨਿਆ ਜਾਂਦਾ ਗਾ। ਉਸ ਤੋਂ ਬਾਅਦ ਅੱਗੇ ਆਪਾਂ ਕਰਾਂਗੇ ਜੀ ਬਲਰਾਜ ਸਾਹਨੀ। ਬਲਰਾਜ ਸਾਹਨੀ ਦਾ ਜਨਮ ਸੀਗਾ ਜਿਹੜਾ ਉਹ ਇੱਕ ਮਈ ਉੱਨੀ ਸੌ ਤੇਰ੍ਹਾਂ ਦੇ ਵਿੱਚ ਹੋਇਆ ਸੀਗਾ, ਠੀਕ ਹੈ। ਅਤੇ ਉਹਨਾਂ ਦਾ ਜਿਹੜਾ ਦੇਹਾਂਤ ਸੀਗਾ ਉਹ ਤੇਰ੍ਹਾਂ ਅਪ੍ਰੈਲ ਉੱਨੀ ਸੌ ਤਿਹੱਤਰ ਦੇ ਵਿੱਚ ਹੋਇਆ ਸੀਗਾ। ਅਤੇ ਜਿਹੜਾ ਜਨਮ ਸਥਾਨ ਸੀ ਇਹਨਾਂ ਦਾ ਰਾਵਲਪਿੰਡੀ ਸੀਗਾ ਅਤੇ ਪਿਤਾ ਹਰਬੰਸ ਲਾਲ ਸਾਹਨੀ ਸੀਗੇ, ਮਾਤਾ ਸ਼੍ਰੀਮਤੀ ਲਕਸ਼ਮੀ ਦੇਵੀ ਸੀਗੇ। ਜਿਹੜੇ ਇਹਨਾਂ ਦੇ ਭਰਾ ਸੀਗੇ ਭੀਸ਼ਮ ਸਾਹਨੀ, ਉਹ ਹਿੰਦੀ ਦੇ ਲੇਖਕ ਸੀਗੇ। ਅਤੇ ਭੀਸ਼ਮ ਸਾਹਨੀ ਸੀਗੇ ਜਿਹੜੇ ਇਹ ਜਿਹੜੇ ਆਪਣੇ ਹੈਗੇ ਸੀਗੇ ਬਲਰਾਜ ਸਾਹਨੀ, ਇਹਨਾਂ ਤੋਂ ਇਹਦੇ ਛੋਟੇ ਭਰਾ ਸੀਗੇ ਇਹ। ਜਿਹੜੇ ਇਹਨਾਂ ਦਾ ਬਚਪਨ ਦਾ ਨਾਂ ਯੁਧਿਸ਼ਟਰ ਸੀਗਾ, ਯੁਧਿਸ਼ਟਰ ਰੱਖਿਆ ਗਿਆ ਸੀ ਇਹਨਾਂ ਦੇ ਬਚਪਨ ਦਾ ਨਾਮ। ਉਸ ਤੋਂ ਬਾਅਦ ਇਹਨਾਂ ਨੇ ਚੇਂਜ ਕਰਤਾ ਸੀ ਕਿਉਂਕਿ ਇਹ ਜਿਹੜਾ ਨਾਮ ਔਖਾ ਹੋਣ ਕਰਕੇ ਇਹਨਾਂ ਨੇ ਚੇਂਜ ਕਰਤਾ। ਇਹ ਸਾਹਿਤਕਾਰ ਹੋਣ ਦੇ ਨਾਲ ਨਾਲ ਇੱਕ ਅਦਾਕਾਰ ਵੀ ਸੀਗੇ ਬਲਰਾਜ ਸਾਹਨੀ ਜੀ। ਉੱਨੀ ਸੌ ਅਠੱਤੀ ਦੇ ਵਿੱਚ ਮਹਾਤਮਾ ਗਾਂਧੀ ਨਾਲ ਇਹਨਾਂ ਨੇ ਕੰਮ ਵੀ ਕੀਤਾ। ਸ਼ਾਂਤੀ ਨਿਕੇਤਨ ਸਕੂਲ ਵਿੱਚ ਇਹਨਾਂ ਨੇ ਹਿੰਦੀ ਅਤੇ ਅੰਗਰੇਜ਼ੀ ਭਾਸ਼ਾ ਦੇ ਇਹ ਅਧਿਆਪਕ ਵਜੋਂ ਵੀ ਇਹਨਾਂ ਨੇ ਕੰਮ ਕੀਤਾ। ਇਹਨਾਂ ਦੀਆਂ ਅੰਗਰੇਜ਼ੀ ਕਵਿਤਾਵਾਂ ਰਾਵੀ ਮੈਗਜ਼ੀਨ ਦੇ ਵਿੱਚ ਜਿਹੜੀਆਂ ਸੀਗੀਆਂ ਉਹ ਛਪਦੀਆਂ ਸਨ। ਇਹਨਾਂ ਨੇ ਰਵਿੰਦਰਨਾਥ ਟੈਗੋਰ ਦੀ ਪ੍ਰੇਰਨਾ ਸਦਕਾ ਜਿਹੜਾ ਆਪਣਾ ਪੰਜਾਬੀ ਸਾਹਿਤ ਵਿੱਚ ਰਚਨਾ ਕਰਨੀ ਇਹਨਾਂ ਨੇ ਸ਼ੁਰੂ ਕਰ ਦਿੱਤੀ। ਅਤੇ ਉਸ ਤੋਂ ਬਾਅਦ ਆਪ ਨੇ ਕਹਿੰਦੇ ਪੰਜਾਬੀ ਵਾਰਤਕ ਦੇ ਖੇਤਰ ਦੇ ਵਿੱਚ ਸਫ਼ਰਨਾਮਾ ਸਾਹਿਤ ਹੈਗਾ ਜਿਹੜਾ ਉਹ ਉਹਦੇ ਵਿੱਚ ਆਪਣਾ ਨਾਮ ਬਹੁਤ ਜ਼ਿਆਦਾ ਖੱਟਿਆ ਅਤੇ ਇਹਨਾਂ ਸਭ ਤੋਂ ਵਧੀਆ ਸਫ਼ਰਨਾਮਾ ਲੇਖਕ ਇਹਨਾਂ ਨੂੰ ਮੰਨਿਆ ਜਾਂਦਾ ਗਾ।
ਸਭ ਤੋਂ ਵਧੀਆ ਸਫ਼ਰਨਾਮਾ ਲੇਖਕ ਇਹਨਾਂ ਨੂੰ ਮੰਨਿਆ ਜਾਂਦਾ ਗਾ। ਅਤੇ ਇਹਨਾਂ ਨੇ ਆਪਣੀ ਫਿਲਮੀ ਅਦਾਕਾਰੀ ਵੀ ਜਿਹੜੀ ਆਪਣੀ ਇਹਨਾਂ ਨੇ ਆਪਣੀ ਫਿਲਮੀ ਅਦਾਕਾਰੀ ਹੈਗੀ ਜਿਹੜੀ, ਉਹਦੀ ਸ਼ੁਰੂਆਤ ਕੀਤੀ ਸੀ, ਉਹ ਧਰਤੀ ਕੇ ਲਾਲ ਫਿਲਮ ਤੋਂ ਸ਼ੁਰੂ ਕੀਤੀ ਸੀਗੀ। ਅਤੇ ਜਿਹੜੀ ਅਸਲੀ ਪਹਿਚਾਣ ਇਹਨਾਂ ਦੀ ਬਣੀ ਹੈਗੀ, ਉੱਨੀ ਸੌ ਤਰਵੰਜਾ ਦੇ ਵਿੱਚ ਫਿਲਮ ਜਿਹੜੀ ਇਹਨਾਂ ਨੇ ਕੀਤੀ ਸੀਗੀ ਦੋ ਬਿੱਗਾ ਜ਼ਮੀਨ, ਉਹਦੇ ਤੋਂ ਮਿਲੀ ਹੈਗੀ ਇਹਨਾਂ ਨੂੰ। ਜੇ ਅਸਲੀ ਪਛਾਣ ਜੇ ਦੇਖਿਆ ਜਾਵੇ ਇਹਨਾਂ ਨੂੰ ਜਿਹੜੀ ਮਿਲੀ ਹੈਗੀ, ਸਭ ਤੋਂ ਪਹਿਲੀ ਫਿਲਮ ਇਹਨਾਂ ਦੀ ਹੈਗੀ ਸੀ ਧਰਤੀ ਕੇ ਲਾਲ। ਹਾਂਜੀ, ਸਾਡਾ ਅੱਗੇ ਉੱਨੀ ਸੌ ਛੱਤੀ ਦੇ ਵਿੱਚ ਇਹਨਾਂ ਦਾ ਵਿਆਹ ਕੀ ਹੈਗਾ ਦਮਯੰਤੀ ਨਾਲ ਹੋਇਆ ਸੀਗਾ ਅਤੇ ਬੇਟਾ ਸੀਗਾ ਜਿਹੜਾ ਇਹਨਾਂ ਦਾ ਪਰੀ ਪਰੀਕਸ਼ਤ ਸੀਗਾ। ਠੀਕ ਆ। ਇੰਗਲੈਂਡ ਦੇ ਵਿੱਚ ਇਹਨਾਂ ਨੇ ਬੀ ਬੀ ਸੀ ਲੰਡਨ ਦੀ ਹਿੰਦੀ ਸੇਵਾ ਵਿੱਚ ਰੇਡੀਓ ਅਨਾਉਂਸਰ ਵੀ ਰਹੇ ਸੀਗੇ ਇਹ ਲੰਡਨ ਦੇ ਵਿੱਚ। ਅਤੇ ਉੱਨੀ ਸੌ ਸੰਤਾਲੀ ਵਿੱਚ ਦਮਯੰਤੀ ਦੀ ਮੌਤ ਹੋ ਗਈ ਸੀਗੀ, ਜਦੋਂ ਇਹਨਾਂ ਦੀ ਪਤਨੀ ਦੀ ਦਮਯੰਤੀ ਦੀ ਮੌਤ ਹੋ ਗਈ ਸੀ। ਅਤੇ ਉਸ ਤੋਂ ਬਾਅਦ ਇਹਨਾਂ ਨੇ ਸੰਤੋਖ ਚੌਧਕ ਨਾਲ ਚੰਦੋਕ ਨਾਲ ਕੀ ਸੀਗੀ ਦੂਜਾ ਵਿਆਹ ਕਰ ਲਿਆ ਸੀਗਾ, ਸੰਤੋਸ਼ ਚੰਦੋਕ ਨਾਲ। ਬਲਰਾਜ ਸਾਹਨੀ ਨੇ ਭਾਵੇਂ ਕਵਿਤਾਵਾਂ ਵੀ ਰਚੀਆਂ, ਨਾਟਕ ਵੀ ਰਚੇ, ਪਰੰਤੂ ਬਲਰਾਜ ਸਾਹਨੀ ਦੀ ਜਿਹੜੀ ਵੱਡੀ ਪਹਿਚਾਣ ਆ ਉਹ ਨਿਬੰਧ ਲੇਖਕ ਅਤੇ ਸਫ਼ਰਨਾਮਾ ਕਾਰਨ ਵਜੋਂ ਹੋਈ ਹੈਗੀ। ਉਹਨਾਂ ਨੇ ਇੱਕ ਸੌ ਪੈਂਤੀ ਦੇ ਕਰੀਬ ਨੇ ਜਿਹੜੇ ਆਪਣੀ ਫਿਲਮੀ ਅਦਾਕਾਰੀ ਜਿਹੜੀ ਹੈਗੀ ਫਿਲਮਾਂ ਕੀਤੀਆਂ ਨੇ ਇੱਕ ਸੌ ਪੈਂਤੀ ਦੇ ਕਰੀਬ। ਦੋ ਉੱਘੀਆਂ ਫਿਲਮਾਂ ਸੀ ਜਿਹੜੀਆਂ ਉਹਨਾਂ ਦੀ ਪੰਜਾਬੀ ਫਿਲਮਾਂ, ਨਾਨਕ ਦੁਖੀਆ ਸਭ ਸੰਸਾਰ ਅਤੇ ਸਤਲੁਜ ਦੇ ਕੰਢੇ, ਇਹ ਇਹਨਾਂ ਦੀਆਂ ਬਹੁਤ ਮਸ਼ਹੂਰ ਫਿਲਮਾਂ ਸੀਗੀਆਂ। ਉਸ ਤੋਂ ਬਾਅਦ ਫਿਲਮ ਇੱਕ ਹੈਗੀ ਸੀ ਗਰਮ ਹਵਾ, ਇਹਨਾਂ ਨੇ ਕਰੀ ਗਰਮ ਹਵਾ, ਇਹਨਾਂ ਦੇ ਵਿੱਚ ਉਹਨਾਂ ਨੇ ਚੋਟੀ ਦੀ ਅਦਾਕਾਰੀ ਕੀਤੀ, ਪਰ ਇਹ ਜਿਹੜੀ ਫਿਲਮ ਸੀ ਉਹ ਇਸ ਫਿਲਮ ਨੂੰ ਨਾ ਦੇਖ ਸਕੇ, ਕਿਉਂਕਿ ਤੇਰ੍ਹਾਂ ਅਪ੍ਰੈਲ ਉੱਨੀ ਸੌ ਤਿਹੱਤਰ ਦੇ ਵਿੱਚ ਇਹ ਮੁੰਬਈ ਵਿਖੇ ਦਿਲ ਦਾ ਦੌਰਾ ਪੈਣ ਕਾਰਨ ਇਹਨਾਂ ਦੀ ਸੀਗੀ ਜਿਹੜੀ ਮੌਤ ਹੋ ਗਈ ਸੀਗੀ। ਜਦੋਂ ਇਹਨਾਂ ਨੇ ਡਿਬ ਫਿਲਮ ਦੀ ਡਿਬ ਡਿਬ ਜਦੋਂ ਇਹਨਾਂ ਨੇ ਫਿਲਮ ਦੀ ਡਬਿੰਗ ਕੀਤੀ ਤਾਂ ਉਸ ਤੋਂ ਦੂਸਰੇ ਦਿਨ ਹੀ ਇਹਨਾਂ ਦੀ ਜਿਹੜੀ ਹੈਗੀ ਮੌਤ ਹੋ ਗਈ ਸੀਗੀ। ਜਿਹੜੇ ਇਹਨਾਂ ਨੂੰ ਸਨਮਾਨ ਮਿਲੇ ਸੀਗੇ ਜਿਹੜੇ ਇਹਨਾਂ ਨੂੰ ਸਨਮਾਨ ਮਿਲੇ ਸੀਗੇ ਉਹ ਉੱਨੀ ਸੌ ਉਣਹੱਤਰ ਦੇ ਵਿੱਚ ਭਾਰਤ ਸਰਕਾਰ ਵੱਲੋਂ ਇਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ, ਠੀਕ ਆ। ਅਤੇ ਉੱਨੀ ਸੌ ਇਕਹੱਤਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸ਼੍ਰੋਮਣੀ ਲੇਖਕ ਵਜੋਂ ਵੀ ਇਹਨਾਂ ਨੂੰ ਸਨਮਾਨ ਦਿੱਤਾ ਗਿਆ। ਜੇ ਇਹਨਾਂ ਦੇ ਵਾਰਤਕ ਦੀ ਗੱਲ ਕੀਤੀ ਜਾਵੇ ਤਾਂ ਇਤਿਹਾਸ ਦੀ ਪੈੜ ਅਤੇ ਕਾਮੇ ਉੱਨੀ ਸੌ ਚੁਰਾਸੀ ਦੇ ਵਿੱਚ, ਯਾਦਾਂ ਦੀ ਕੰਨੀ ਵਾਰਤਕ ਉੱਨੀ ਸੌ ਨੱਬੇ ਦੇ ਵਿੱਚ ਇਹਨਾਂ ਵੱਲੋਂ ਲਿਖਿਆ ਗਿਆ, ਮੇਰਾ ਪਾਕਿਸਤਾਨੀ ਸਫ਼ਰਨਾਮਾ ਉੱਨੀ ਸੌ ਬਾਹਠ ਵਿੱਚ, ਤੇ ਉੱਨੀ ਸੌ ਸਤਾਹਠ ਦੇ ਵਿੱਚ ਪੰਜਾਬੀ ਵਿੱਚ ਇਹ ਛਪਿਆ। ਬਾਹਠ ਦੇ ਵਿੱਚ ਇਹਨਾਂ ਨੇ ਲਿਖਿਆ ਤੇ ਸਤਾਹਠ ਦੇ ਵਿੱਚ ਇਹ ਪੰਜਾਬੀ ਦੇ ਵਿੱਚ ਛਪਿਆ। ਮੇਰਾ ਰੂਸੀ ਸਫ਼ਰਨਾਮਾ, ਮੇਰੀ ਫਿਲਮੀ ਆਤਮ ਕਥਾ ਉੱਨੀ ਸੌ ਬਹੱਤਰ ਉੱਨੀ ਸੌ ਚੁਹੱਤਰ ਦੇ ਵਿੱਚ ਤੇ ਸਿਨੇਮਾ ਅਤੇ ਸਟੇਜ ਉੱਨੀ ਸੌ ਚੁਹੱਤਰ ਦੇ ਵਿੱਚ। ਇਸ ਤੋਂ ਇਲਾਵਾ ਹੋਰ ਵੀ ਇਹਨਾਂ ਦੇ ਕਾਫੀ ਹੈਗੇ ਹੈਗੇ, ਆਪਾਂ ਮਸ਼ਹੂਰ ਮਸ਼ਹੂਰ ਕਰ ਲਏ ਇਹਨਾਂ ਦੇ। ਉਸ ਤੋਂ ਬਾਅਦ ਕਾਵਿ ਸੰਗ੍ਰਹਿ ਆਉਂਦੇ ਹੈਗੇ, ਵੇਟਰ ਦੀ ਵਾਰ ਉੱਨੀ ਸੌ ਚੁਹੱਤਰ ਦੇ ਵਿੱਚ। ਫਿਲਮਾਂ ਦੀ ਜੇ ਸੂਚੀ ਦੀ ਗੱਲ ਕੀਤੀ ਜਾਵੇ, ਦੂਰ ਚਲੋ, ਧਰਤੀ ਕੇ ਲਾਲ ਉੱਨੀ ਸੌ ਛਿਆਲੀ ਦੇ ਵਿੱਚ, ਬਦਨਾਮੀ, ਗੁੜੀਆ, ਦੋ ਵਿੱਘੇ ਜ਼ਮੀਨ, ਦੋ ਵਿੱਘਾ ਜ਼ਮੀਨ, ਮਜਬੂਰੀ, ਲਾਲ ਬੱਤੀ, ਕਠਪੁਤਲੀ, ਭਾਬੀ, ਖਜ਼ਾਨਚੀ, ਪਰਦੇਸੀ ਉੱਨੀ ਸੌ ਪਝੱਤਰ ਫਿਲਮਾਂ, ਉੱਨੀ ਸੌ ਪਝੱਤਰ ਦੇ ਵਿੱਚ ਮਤਲਬ ਕਿ ਪਰਦੇਸੀ ਫਿਲਮ ਆਈ ਸੀਗੀ ਜਿਹੜੀ, ਘਰ ਸੰਸਾਰ, ਹੀਰਾ ਮੋਤੀ, ਦਿਲ ਵੀ ਤੇਰਾ ਹਮ ਵੀ ਤੇਰੇ ਆਦਿ ਬਹੁਤ ਸਾਰੀਆਂ ਫਿਲਮਾਂ ਸੀਗੀਆਂ ਜਿਹੜੀਆਂ ਇਹਨਾਂ ਨੇ ਕੀਤੀਆਂ ਸੀ। ਇਹ ਸਾਡਾ ਬਲਰਾਜ ਸਾਹਨੀ ਨਾਲ ਰਿਲੇਟਡ ਸੀਗੇ ਜਿਹੜੇ ਕੁਐਸਚਨ ਸੀਗੇ। ਤੇ ਅੱਗੇ ਆਪਾਂ ਪੜਾਂਗੇ ਜੀ, ਅੱਗੇ ਆਪਾਂ ਨਰਿੰਦਰ ਸਿੰਘ ਕਪੂਰ ਬਾਰੇ ਕਰਾਂਗੇ। ਇਹਨਾਂ ਦਾ ਜਨਮ ਹੋਇਆ ਸੀਗਾ ਛੇ ਮਾਰਚ ਉੱਨੀ ਸੌ ਚੁਤਾਲੀ ਦੇ ਵਿੱਚ ਹੋਇਆ ਸੀਗਾ, ਰਾਵਲਪਿੰਡੀ ਦੇ ਪਿੰਡ ਸੀਗਾ ਇੱਕ ਰਾਵਲਪਿੰਡੀ ਦਾ ਆਦੀ ਵਿੱਚ, ਰਾਵਲਪਿੰਡੀ ਦਾ ਇੱਕ ਪਿੰਡ ਆਦੀ ਦੇ ਵਿੱਚ ਹੋਇਆ ਸੀਗਾ। ਤੇ ਜਿਹੜੇ ਇਹਨਾਂ ਦੇ ਮਾਤਾ ਸੀ ਵੀਰਾਵਲੀ ਸੀਗੇ, ਪਿਤਾ ਸਰਦਾਰ ਹਰਦਿੱਤ ਸਿੰਘ ਕਪੂਰ ਸੀਗੇ। ਨੌ ਸਾਲ ਦੀ ਉਮਰ ਦੇ ਵਿੱਚ ਹੀ ਇਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਬਹੁਤ ਸਾਰੇ ਜਿਹੜੇ ਇਹਨਾਂ ਨੇ ਕੰਮ ਕੀਤੇ, ਜਿਵੇਂ ਜਿਵੇਂ ਕਿ ਇਹ ਡਾਕਟਰ ਡਾਕਟਰ ਦੇ ਜਾ ਕੇ ਉੱਥੇ ਕੰਮ ਕਰਦੇ ਸੀ, ਡਾਕਟਰ ਦੀ ਦੁਕਾਨ 'ਤੇ, ਜਿੱਥੇ ਉੱਥੇ ਝਾੜੂ ਪੋਚਾ ਕਰਦੇ ਸੀ, ਅਖਬਾਰਾਂ ਦੇ ਅਖਬਾਰ ਵੇਚਦੇ ਸੀ, ਹੋਰ ਬਹੁਤ ਸਾਰੇ ਇਹਨਾਂ ਨੇ ਨਿੱਕੇ ਮੋਟੇ ਜਿਹੜੇ ਸੀ ਕੰਮ ਕਰਨੇ ਸ਼ੁਰੂ ਕੀਤੇ। ਨਾਲ ਨਾਲ ਇਹਨਾਂ ਨੇ ਆਪਣੀ ਪੜ੍ਹਾਈ ਵੀ ਜਾਰੀ ਰੱਖੀ, ਪੜ੍ਹਾਈ ਕਰੀ ਅਤੇ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਜਨ ਸੇਵਾ ਕਮਿਸ਼ਨ ਵੱਲੋਂ ਉਹਨਾਂ ਨੂੰ ਇੱਕ ਲੈਕਚਰਾਰ ਦੀ ਨੌਕਰੀ ਮਿਲੀ। ਠੀਕ ਆ, ਉਹਨਾਂ ਨੇ ਕੀ ਹੈਗਾ ਨਾਭਾ, ਸੰਗਰੂਰ ਅਤੇ ਪਟਿਆਲੇ ਦੇ ਸਰਕਾਰੀ ਕਾਲਜ ਵਿੱਚ ਕੰਮ ਕੀਤਾ। ਉਸ ਤੋਂ ਬਾਅਦ ਉੱਨੀ ਸੌ ਇਕਹੱਤਰ ਦੇ ਵਿੱਚ ਉਹਨਾਂ ਦਾ ਵਿਆਹ ਹੋ ਗਿਆ ਰਣਜੀਤ ਕੌਰ ਚੌਹਾਨ ਨਾਲ। ਉੱਨੀ ਸੌ ਨੱਬੇ ਦੇ ਵਿੱਚ ਕੀ ਆ ਉਹ ਪ੍ਰੋਫੈਸਰ ਬਣ ਗਏ। ਉਸ ਤੋਂ ਬਾਅਦ ਫਿਰ ਉਹਨਾਂ ਨੇ ਕੀ ਹੈਗਾ ਫਰਾਂਸ ਦੇ ਫਰਾਂਸ ਭਾਸ਼ਾ ਦਾ ਇੱਕ ਡਿਪਲੋਮਾ ਕੀਤਾ ਉੱਨੀ ਸੌ ਚੁਹੱਤਰ ਦੇ ਵਿੱਚ। ਫਿਰ ਪੱਤਰਕਾਰੀ ਦੀ ਡਿਗਰੀ ਕੀਤੀ ਉਹਨਾਂ ਨੇ ਉੱਨੀ ਸੌ ਪਝੱਤਰ ਦੇ ਵਿੱਚ। ਫਿਰ ਐਲ ਐਲ ਬੀ ਕੀਤੀ ਉਹਨਾਂ ਨੇ ਉੱਨੀ ਸੌ ਅਠੱਤਰ ਦੇ ਵਿੱਚ। ਫਿਰ ਪੀ ਐਚ ਡੀ ਕੀਤੀ ਪੰਜਾਬੀ ਪੱਤਰਕਾਰੀ ਦੇ ਵਿੱਚ ਉੱਨੀ ਸੌ ਅਠੱਤਰ ਦੇ ਵਿੱਚ। ਅਤੇ ਉੱਨੀ ਸੌ ਪਝੱਤਰ ਦੇ ਵਿੱਚ ਉਹ ਪੱਤਰਕਾਰੀ ਅਤੇ ਜਨਸੰਚਾਰ ਵਿਭਾਗ ਦੇ ਪ੍ਰੋਫੈਸਰ ਵਜੋਂ ਨਿਯੁਕਤ ਹੋਏ ਅਤੇ ਦੋ ਹਜ਼ਾਰ ਚਾਰ ਦੇ ਵਿੱਚ ਉਹ ਉਹਨਾਂ ਦੀ ਰਿਟਾਇਰਮੈਂਟ ਹੋ ਗਈ, ਰਿਟਾਇਰ ਹੋ ਗਏ ਸੀਗੇ ਉਹ। ਉਸ ਤੋਂ ਬਾਅਦ ਨਰਿੰਦਰ ਸਿੰਘ ਕਪੂਰ ਨੇ ਸਧਾਰਨ, ਦਾਰਸ਼ਨਿਕ, ਇਤਿਹਾਸਿਕ, ਸਾਹਿਤਿਕ, ਬਿਰਤਾਂਤਕ, ਸਮਾਜਿਕ, ਸੱਭਿਆਚਾਰਕ, ਧਾਰਮਿਕ ਹਰ ਕਿਸਮ ਦੇ ਜਿਹੜੇ ਹੈਗੇ ਵਿਸ਼ਿਆਂ ਉੱਤੇ ਉਹਨਾਂ ਨੇ ਲਿਖਿਆ। ਜਿਹੜੇ ਗੁਰਬਖਸ਼ ਸਿੰਘ ਪ੍ਰੀਤਲੜੀ ਤੋਂ ਬਾਅਦ ਜੇ ਮੰਨਿਆ ਜਾਂਦਾ ਤਾਂ ਸਮਕਾਲੀ ਪੰਜਾਬੀ ਵਾਰਤਕ ਲੇਖਕਾਂ ਵਿੱਚੋਂ ਸਭ ਤੋਂ ਵੱਧ ਪੜ੍ਹੇ ਲਿਖੇ ਜਿਹੜੇ ਵਾਰਤਕ ਵਾਰਤਕਾਰ ਮੰਨੇ ਜਾਂਦੇ ਹੈਗੇ ਉਹ ਕਪੂਰ ਜੀ ਮੰਨੇ ਜਾਂਦੇ ਹੈਗੇ। ਅਤੇ ਜਿਹੜੇ ਉਹਨਾਂ ਦੇ ਵਿਚਾਰ ਸੰਗ੍ਰਹਿ ਸੀਗੇ, ਉਹ ਮਾਲਾ ਮਣਕੇ, ਬਹੁਤ ਵਧੀਆ ਕਿਤਾਬ ਹੈਗੀ ਇਹ ਮਾਲਾ ਮਣਕੇ, ਮੈਂ ਬਹੁਤ ਪੜ੍ਹੀ ਹੈਗੀ। ਇਹਦੇ ਵਿੱਚ ਮਤਲਬ ਕਿ ਦਿੱਤੇ ਗਏ ਹੈਗੇ, ਜਿਵੇਂ ਚਾਰ ਚਾਰ ਲਾਈਨਾਂ ਦੇ ਵਿਚਾਰ ਦਿੱਤੇ ਗਏ ਆ, ਥੋਟ ਦਿੱਤੇ ਗਏ ਆ। ਬਹੁਤ ਸੋਹਣੀ ਹੈਗੀ ਮਾਲਾ ਮਣਕੇ ਇਹ। ਮਾਲਾ ਮਣਕੇ ਟੂ, ਕਲੀਆਂ ਦਾ ਕਾਫਲਾ, ਮੋਮਬੱਤੀਆਂ ਦਾ ਮੇਲਾ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਲਿਖੀ। ਨਿਬੰਧ ਸੰਗ੍ਰਹਿ ਰੌਸ਼ਨੀਆਂ, ਨਿੱਕੀਆਂ ਨਿੱਕੀਆਂ ਗੱਲਾਂ, ਸ਼ੁਭ ਇੱਛਾਵਾਂ, ਮੇਲ-ਜੋਲ, ਵਿਆਖਿਆ ਵਿਸ਼ਲੇਸ਼ਣ, ਆਹਮੋ ਸਾਹਮਣੇ, ਬੂਹੇ ਬਾਰੀਆਂ, ਅੰਤਰਝਾਤ, ਸੁਖਨ ਸੁਨੇਹੇ, ਡੂੰਘੀਆਂ ਸਿਖਰਾਂ ਸਿਖਰਾਂ ਡੂੰਘੀਆਂ ਸਿਖਰਾਂ, ਘਾਟ ਘਾਟ ਦਾ ਪਾਣੀ, ਕੂੰਜੀਆਂ ਬੁਨਿਆਦਾਂ, ਇਹ ਜਿਹੜੇ ਸੀਗੇ ਉਹਨਾਂ ਦੇ ਨਿਬੰਧ ਸੀਗੇ, ਠੀਕ ਆ। ਉਸ ਤੋਂ ਬਾਅਦ ਇਹਨਾਂ ਨੇ ਸਵੈ ਜੀਵਨੀ ਵੀ ਲਿਖੀ, ਧੁੱਪ ਛਾਵਾਂ, ਸਫ਼ਰਨਾਮੇ ਵੀ ਲਿਖੇ, ਸੱਚੋ ਸੱਚ ਅਫਰੀਕਾ ਦਾ ਸਫ਼ਰਨਾਮਾ ਲਿਖਿਆ ਇਹਨਾਂ ਨੇ, ਠੀਕ ਆ। ਕੰਧਾੜੇ ਚੜ੍ਹ ਕੇ ਵੇਖਿਆ ਅਮੈਰੀਕਾ ਅਮੈਰੀਕਾ ਅਮਰੀਕਾ, ਕੰਧਾੜੇ ਚੜ੍ਹ ਕੇ ਵੇਖਿਆ ਅਮਰੀਕਾ ਇਹ। ਅਤੇ ਸਨਮਾਨ ਮਿਲੇ ਇਹਨਾਂ ਨੂੰ ਬਹੁਤ ਸਾਰੇ। ਡਾਕਟਰ ਕਪੂਰ ਨੂੰ ਉਹਨਾਂ ਦੀਆਂ ਲਿਖਤਾਂ ਲਈ ਸ਼੍ਰੋਮਣੀ ਸਾਹਿਤਕ ਪੁਰਸਕਾਰ ਦਿੱਤੇ ਗਏ ਅਤੇ ਉਹਨਾਂ ਦੀ ਜਿਹੜੀ ਕਿਤਾਬ ਆਹਮੋ ਸਾਹਮਣੇ ਲਈ ਉਹਨਾਂ ਨੂੰ ਗੁਰਬਖਸ਼ ਸਿੰਘ ਪ੍ਰੀਤਲੜੀ ਪੁਰਸਕਾਰ ਸੀਗਾ ਜਿਹੜਾ ਉਹ ਪ੍ਰਾਪਤ ਹੋਇਆ ਸੀਗਾ। ਹਾਂਜੀ, ਇਹ ਸਾਡੇ ਸੀਗੇ ਜਿਹੜੇ ਡਾਕਟਰ ਕਪੂਰ ਸਿੰਘ ਨਾਲ ਰਿਲੇਟਡ ਕੁਐਸਚਨ ਸੀਗੇ। ਅਤੇ ਉਸ ਤੋਂ ਬਾਅਦ ਅਸੀਂ ਅਗਲਾ ਕਹਾਣੀ ਭਾਗ ਕਰਾਂਗੇ, ਉਹਨਾਂ ਨਾਲ ਰਿਲੇਟਡ ਕੁਐਸਚਨ ਕਰਾਂਗੇ। ਹਾਂਜੀ, ਅਗਲਾ ਸਾਡਾ ਕਹਾਣੀ ਭਾਗ ਦੇ ਵਿੱਚੋਂ ਸਭ ਤੋਂ ਪਹਿਲਾਂ ਸੁਜਾਨ ਸਿੰਘ ਜੀ ਨੇ। ਸੁਜਾਨ ਸਿੰਘ ਦਾ ਜਨਮ ਸੀਗਾ ਜਿਹੜਾ ਉਨੱਤੀ ਜੁਲਾਈ ਉੱਨੀ ਸੌ ਨੌ ਦੇ ਵਿੱਚ ਹੋਇਆ ਸੀਗਾ। ਗੁਰਦਾਸਪੁਰ ਦਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਨਾਂ ਦਾ ਇੱਕ ਨਗਰ ਸੀਗਾ, ਉਹਦੇ ਵਿੱਚ ਹੋਇਆ ਸੀਗਾ ਅਤੇ ਪਿਤਾ ਦਾ ਨਾਮ ਹਕੀਮ ਸਿੰਘ ਸੀਗੇ। ਅਤੇ ਜਿਹੜੀ ਉਹਨਾਂ ਦੀ ਮਤਲਬ ਕਿ ਉਹਨਾਂ ਦੇ ਨਾਨਾ ਜੀ ਦੇ ਕੋਈ ਔਲਾਦ ਨਾ ਹੋਣ ਕਰਕੇ ਉਹਨਾਂ ਨੂੰ ਤਿੰਨ ਮਹੀਨੇ ਦੇ ਜਦੋਂ ਹੋਏ ਉਹ ਸੁਜਾਨ ਸਿੰਘ ਜੀ, ਤਾਂ ਉਹਨਾਂ ਨੂੰ ਉਹਨਾਂ ਨੇ ਗੋਦ ਲੈ ਲਿਆ ਅਤੇ ਉਹਨਾਂ ਦੀ ਪਰਵਰਿਸ਼ ਕਰਨੀ ਸ਼ੁਰੂ ਕਰ ਦਿੱਤੀ। ਕਲਕੱਤਾ ਦੇ ਵਿੱਚ ਜਿਹੜੇ ਉਹ ਸੀਗੇ, ਉਹਦੇ ਨਾਨਾ ਜੀ ਲੱਗੇ ਹੋਏ ਸੀਗੇ। ਕਲਕੱਤੇ ਦੇ ਵਿੱਚ ਹੀ ਉਹਨਾਂ ਦਾ ਜਿਹੜਾ ਜੀਵਨ ਹੈਗਾ ਉਹ ਬੀਤਿਆ ਅਤੇ ਕਾਫੀ ਸਮਾਂ ਸਕੂਲ ਦੇ ਵਿੱਚ ਉਹ ਅਧਿਆਪਕ ਵੀ ਰਹੇ। ਪਹਿਲਾਂ ਜਿਹੜੀ ਉਹਨਾਂ ਦੀ ਪੜ੍ਹਾਈ ਹੈ ਬੀ ਏ ਦੀ, ਬਹੁਤ ਮੁਸ਼ਕਲ ਨਾਲ ਉਹਨਾਂ ਦੀ ਹੋਈ, ਮਤਲਬ ਕਿ ਚੱਲੀ। ਉਸ ਤੋਂ ਬਾਅਦ ਉਹਨਾਂ ਦੀ ਛੋਟੀ ਉਮਰ ਦੇ ਵਿੱਚ ਵੀ ਹੀ ਉਹਨਾਂ ਦਾ ਜਿਹੜੀ ਸੀਗਾ ਵਿਆਹ ਹੋ ਗਿਆ ਸੀਗਾ, ਕਿਉਂਕਿ ਕੁਛ ਉਹਦੇ ਸਿਰ 'ਤੇ ਕਬੀਲਦਾਰੀਆਂ ਸੀਗੀਆਂ। ਉਹਦੀ ਉਹਦੇ ਨਾਨਾ ਜੀ ਦੀ ਡੈਥ ਹੋਣ ਤੋਂ ਬਾਅਦ ਉਹਨਾਂ ਦੀ ਜਿਹੜੀ ਨਾਨੀ ਸੀਗੀ, ਉਹਨਾਂ ਨੇ ਉਹਦੀ ਪਰਵਰਿਸ਼ ਕੀਤੀ ਅਤੇ ਉਹਨਾਂ ਦੇ ਕਹਿਣ 'ਤੇ ਉਹਨਾਂ ਨੇ ਛੋਟੀ ਉਮਰ ਦੇ ਵਿੱਚ ਹੀ ਵਿਆਹ ਕਰਵਾ ਲਿਆ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕਾਫੀ ਟਾਈਮ ਉਹ ਸਕੂਲ ਦੇ ਵਿੱਚ ਅਧਿਆਪਕ ਰਹੇ ਅਤੇ ਐਮ ਏ ਪਾਸ ਕੀਤੀ ਜਦੋਂ ਉਹਨਾਂ ਨੇ, ਉਦੋਂ ਉਹ ਸਕੂਲ ਦੇ ਹੈੱਡਮਾਸਟਰ ਬਣ ਚੁੱਕੇ ਸੀਗੇ ਉਸ ਸਮੇਂ। ਅਤੇ ਫਿਰ ਉਹਨਾਂ ਨੇ ਲੈਕਚਰਾਰ, ਉਸ ਤੋਂ ਬਾਅਦ ਜਦੋਂ ਹੈੱਡਮਾਸਟਰ ਬਣ ਗਏ, ਫਿਰ ਉਹਨਾਂ ਨੇ ਸੋਚਿਆ ਵੀ ਤੁਹਾਨੂੰ ਸਾਨੂੰ ਮੈਨੂੰ ਹੋਰ ਪੈਸੇ ਦੀ ਲੋੜ ਹੈਗੀ, ਮੈਨੂੰ ਜੇ ਮੈਂ ਕਾਲਜ ਦੇ ਵਿੱਚ ਪ੍ਰੋਫੈਸਰ ਲੈਕਚਰਰ ਲੱਗੂੰਗਾ ਤਾਂ ਵੀ ਉਹਦੇ ਨਾਲ ਮੈਨੂੰ ਕੀ ਹੈਗੀ ਇਨਕਮ ਜ਼ਿਆਦਾ ਹੋਊਗੀ। ਤਾਂ ਉਹਨਾਂ ਨੇ ਆਪਣੇ ਹੈਡਮਾਸਟਰ ਦੀ ਜਿਹੜੀ ਹੈਗੀ ਨੌਕਰੀ ਛੱਡ ਕੇ ਉਹ ਲੈਕਚਰਰ ਬਣ ਗਏ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ? ਗੁਰੂ ਨਾਨਕ ਕਾਲਜ ਗੁਰਦਾਸਪੁਰ ਤੋਂ ਪ੍ਰਿੰਸੀਪਲ ਦੇ ਅਹੁਦੇ ਤੋਂ ਸੇਵਾ ਮੁਕਤ ਹੋ ਕੇ ਉਹਨਾਂ ਨੇ ਧਾਲੀਵਾਲ ਵਿਖੇ ਲੜਕੀਆਂ ਦੇ ਕਾਲਜ ਦੀ ਸਥਾਪਨਾ ਕੀਤੀ। ਬਹੁਤ ਟਾਈਮ ਉਹ ਕਾਲਜ ਦੇ ਵਿੱਚ ਰਹੇ। ਉਸ ਤੋਂ ਬਾਅਦ ਜਿਹੜਾ ਗੁਰੂ ਨਾਨਕ ਕਾਲਜ ਸੀ ਗੁਰਦਾਸਪੁਰ ਤੋਂ ਉਹਨਾਂ ਨੇ ਜਦੋਂ ਪ੍ਰਿੰਸੀਪਲ ਬਣ ਗਏ ਸੀ, ਉਹਦੇ ਪ੍ਰਿੰਸੀਪਲ ਦੇ ਅਹੁਦੇ ਤੋਂ ਅਸਤੀਫਾ ਦਿੱਤਾ, ਸੇਵਾ ਮੁਕਤ ਹੋ ਗਏ ਸੀਗੇ ਜਦੋਂ, ਫਿਰ ਉਹਨਾਂ ਨੇ ਧਾਲੀਵਾਲ ਵਿਖੇ ਲੜਕੀਆਂ ਦੇ ਕਾਲਜ ਦੀ ਕੀ ਕੀਤੀ? ਸਥਾਪਨਾ ਕੀਤੀ। ਮਨੁੱਖ ਤੇ ਪਸ਼ੂ ਰਚਨਾ ਵਿੱਚ ਉਹਨਾਂ ਨੇ ਅੰਨ੍ਹੇ ਧਾਰਮਿਕ ਜਨੂੰਨ ਨੂੰ ਪੇਸ਼ ਕੀਤਾ ਤੇ ਜਿਹੜੀ ਉਹਨਾਂ ਦੀ ਮਨੁੱਖ ਤੇ ਪਸ਼ੂ ਰਚਨਾ ਸੀਗੀ, ਉਹਦੇ ਵਿੱਚ ਉਹਨਾਂ ਨੇ ਮਤਲਬ ਕਿ ਜਿਹੜੇ ਧਾਰਮਿਕ ਅੰਨ੍ਹੇ ਅੰਨ੍ਹੇਵਾਹ ਧਰਮ ਦੇ ਨਾਲ ਰਿਲੇਟਡ ਲੋਕ ਨੇ, ਹੈ ਨਾ, ਕਿਸੇ ਬਾਰੇ ਕੁਛ ਨਹੀਂ ਸੋਚਦੇ, ਉਹਨਾਂ ਬਾਰੇ ਉਹਨਾਂ ਨੇ ਇਹ ਇਹਨਾਂ ਵਿਚਾਰਾਂ ਨੂੰ ਪੇਸ਼ ਕੀਤਾ। ਗਊ ਮਾਤਾ ਦੇ ਵਿੱਚ ਉਹਨਾਂ ਨੇ ਵੰਡ ਸੰਬੰਧੀ ਗੱਲਾਂ ਕੀਤੀਆਂ ਨੇ, ਠੀਕ ਆ। ਅਤੇ ਖੁਸ਼ੀ ਦਾ ਦਿਨ ਅਤੇ ਪੌ ਫੁੱਟ ਪਈ, ਇਹਦੇ ਵਿੱਚ ਕੀ ਕੀਤਾ ਗਾ ਉਹਨਾਂ ਨੇ? ਮਨੁੱਖ ਵਿਚਲੀਆਂ ਜਿਹੜੀ ਇਨਸਾਨੀਅਤ ਨੂੰ, ਮਨੁੱਖ ਦੇ ਵਿੱਚ ਜਿਹੜੀ ਇਨਸਾਨੀਅਤ ਹੈਗੀ ਉਹਨੂੰ ਚਿਤਾਰਿਆ ਗਾ, ਠੀਕ ਆ। ਭੀਸ਼ਮ ਤਪਿਆ ਪਛਾਣ, ਡੇਢ ਆਦਮੀ, ਐਕਸੀਡੈਂਟ, ਸਵਰਗ ਦੀ ਝਲਕ ਅਜਿਹੀਆਂ ਕਹਾਣੀਆਂ ਦੇ ਵਿੱਚ ਉਹਨਾਂ ਨੇ ਕੀ ਕੀਤਾ ਗਾ? ਔਰਤ ਦੇ ਪ੍ਰਤੀ ਜਿਹੜੀ ਆ ਹਮਦਰਦੀ ਪ੍ਰਗਟਾਈ ਹੈ ਕਿ ਔਰਤ ਕਿੱਦਾਂ ਇੱਕ ਮਤਲਬ ਕਿ ਆਦਮੀ ਦੇ ਹੱਥ ਦੀ ਕਠਪੁਤਲੀ ਬਣਦੀ ਹੈਗੀ ਅਤੇ ਉਹ ਚੀਜ਼ਾਂ ਨੇ ਜਿਹੜੀਆਂ ਔਰਤ ਦੇ ਉੱਤੇ ਇਹਨਾਂ ਨੇ ਜਿਹੜੀ ਹੈਗੀ ਆਪਣੀ ਕਹਾਣੀ ਦੇ ਵਿੱਚ ਲਿਖਿਆ ਹੈਗਾ, ਇਹਨਾਂ ਕਹਾਣੀਆਂ ਦੇ ਵਿੱਚ ਉਹਨਾਂ ਦਾ ਜ਼ਿਕਰ ਕੀਤਾ, ਉਹਦੀ ਹਮਦਰਦੀ ਔਰਤ ਦੇ ਨਾਲ ਉਹਨਾਂ ਨੇ ਆਪਣੀ ਪ੍ਰਗਟਾਈ ਹੈਗੀ। ਬਾਅਦ ਜਿਹੜੀਆਂ ਇਹਨਾਂ ਦੀਆਂ ਕੁਛ ਪ੍ਰਸਿੱਧ ਕਹਾਣੀਆਂ ਸੀਗੀਆਂ, ਜਿਵੇਂ ਕਿ ਕੁਲਫੀ ਹੋ ਗਿਆ, ਰਾਸਲੀਲਾ ਹੋ ਗਈ, ਪ੍ਰਾਹੁਣਾ ਹੋ ਗਿਆ, ਬਾਗਾਂ ਦਾ ਰਾਖਾ ਹੋ ਗਿਆ, ਪਠਾਨ ਦੀ ਧੀ ਹੋ ਗਈ, ਪਾਸੇ ਦਾ ਸੋਨਾ ਹੋ ਗਿਆ, ਕਲਮ ਜਾਗ ਪਈ। ਇਹ ਕੀ ਸੀ? ਸਾਰੀਆਂ ਉਹਨਾਂ ਦੀਆਂ ਮਤਲਬ ਕਿ ਬਹੁਤ ਪ੍ਰਸਿੱਧ ਕਹਾਣੀਆਂ ਮੰਨੀਆਂ ਜਾਂਦੀਆਂ ਨੇ। ਉਹਨਾਂ ਨੂੰ ਜਿਹੜੇ ਸਨਮਾਨ ਮਿਲੇ ਸੀ, ਉੱਨੀ ਸੌ ਛਿਆਸੀ ਦੇ ਵਿੱਚ ਸ਼ਹਿਰ ਤੇ ਗਰਾਂ ਲਈ ਉਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਸੀਗਾ ਅਤੇ ਭਾਸ਼ਾ ਵਿਭਾਗ ਪੰਜਾਬ ਵੱਲੋਂ ਉਹਨਾਂ ਨੂੰ ਸਭ ਤੋਂ ਵਧੀਆ ਕਹਾਣੀਕਾਰ ਦਾ ਖਿਤਾਬ ਵੀ ਜਿਹੜਾ ਗਾ ਉਹ ਦਿੱਤਾ ਗਿਆ ਸੀਗਾ। ਇਹ ਸਾਡਾ ਸੁਜਾਨ ਸਿੰਘ ਨਾਲ ਰਿਲੇਟਡ ਸੀਗਾ ਜੀ ਪਾਰਟ, ਜਿਹਦੇ ਵਿੱਚ ਆਪਾਂ ਕੁਐਸਚਨ ਕੀਤੇ ਹੈਗੇ ਸੁਜਾਨ ਸਿੰਘ ਨਾਲ ਰਿਲੇਟਡ। ਅਤੇ ਅੱਗੇ ਆਪਾਂ ਕੁਲਵੰਤ ਸਿੰਘ ਵਿਰਕ ਬਾਰੇ ਕਰਾਂਗੇ। ਹਾਂਜੀ, ਅੱਗੇ ਸਾਡਾ ਕੁਲਵੰਤ ਸਿੰਘ ਵਿਰਕ। ਕੁਲਵੰਤ ਸਿੰਘ ਵਿਰਕ ਸੀਗਾ ਜਿਹੜਾ, ਉਹਨਾਂ ਦਾ ਜੀਵਨ ਕਾਲ ਹੈਗਾ ਇੱਕੀ ਮਾਰਚ, ਕਈ ਵਾਰ ਉਹਨਾਂ ਸੱਤ ਵੀ ਮਾਰਚ ਦੱਸਦੇ ਆ, ਕਈ ਇੱਕੀ ਮਾਰਚ ਦੱਸਦੇ ਹੈਗੇ, ਹੈ ਨਾ, ਅਤੇ ਇੱਕੀ ਮਾਰਚ ਵੀ ਦੱਸਦੇ ਆ, ਕਈ ਵੀਹ ਮਈ ਵੀ ਦੱਸਦੇ ਆ। ਉੱਨੀ ਸੌ ਇੱਕੀ ਦੇ ਵਿੱਚ ਉਹਨਾਂ ਦਾ ਮਤਲਬ ਕਿ ਜਨਮ ਹੋਇਆ ਅਤੇ ਉਹਨਾਂ ਦਾ ਜੀਵਨ ਕਾਲ ਕਿੱਥੇ ਤੱਕ ਰਿਹਾ? ਚੌਵੀ ਦਸੰਬਰ ਉੱਨੀ ਸੌ ਸਤਾਸੀ ਤੱਕ ਉਹਨਾਂ ਦਾ ਜਿਹੜਾ ਹੈਗਾ ਜੀਵਨ ਕਾਲ ਰਿਹਾ। ਅਤੇ ਜਿਹੜਾ ਉਹਨਾਂ ਦਾ ਜਨਮ ਹੋਇਆ ਸੀ ਪਿੰਡ ਫੁੱਲਵਰਨ ਦੇ ਵਿੱਚ, ਫੁਲੇਰ ਵੀ ਕਿਹਾ ਜਾਂਦਾ ਗਾ, ਜ਼ਿਲ੍ਹਾ ਸ਼ੇਖੂਪੁਰਾ। ਅੱਜ ਕੱਲ੍ਹ ਇਹ ਕਿੱਥੇ ਹੈਗਾ? ਪਾਕਿਸਤਾਨ ਦੇ ਵਿੱਚ ਹੈਗਾ, ਠੀਕ ਆ। ਪਿਤਾ ਕੀ ਸੀਗਾ? ਆਸਾ ਸਿੰਘ ਦੇ ਘਰ ਹੋਇਆ। ਅਤੇ ਜਿਹੜੀ ਉਹਨਾਂ ਦੀ ਮੁੱਢਲੀ ਵਿੱਦਿਆ ਸੀਗੀ, ਉਹ ਪਹਿਲਾਂ ਸ਼ੁਰੂ ਦੇ ਵਿੱਚ ਤਾਂ ਉਹ ਉਹਨਾਂ ਨੇ ਜਿਹੜੇ ਚਾਰ ਸਾਲ ਨੇ ਉਹਨਾਂ ਨੇ ਆਪਣੇ ਜਿਹੜੇ ਪਿੰਡ ਦੇ ਵਿੱਚ ਹੀ ਗੁਜ਼ਾਰੇ। ਉਸ ਤੋਂ ਬਾਅਦ ਪੰਜ ਜਿਹੜੀ ਪੰਜਵੀਂ ਕਲਾਸ ਸੀ, ਉਹ ਲਾਗੇ ਦਾ ਜਿਹੜਾ ਪਿੰਡ ਸੀਗਾ ਉੱਥੇ ਜਾ ਕੇ ਕ ਕੀਤੀ। ਤਾਂ ਉਸ ਤੋਂ ਬਾਅਦ ਜਿਹੜੀ ਮੈਂ ਅੱਗੇ ਦੀ ਪੜ੍ਹਾਈ ਛੇਵੀਂ ਤੋਂ ਦਸਵੀਂ ਤੱਕ ਦੀ, ਮੈਟ੍ਰਿਕ ਤੱਕ ਦੀ ਜਿਹੜੀ ਪੜ੍ਹਾਈ ਸੀ, ਉਹਨਾਂ ਨੇ ਸ਼ੇਖੂਪੁਰੋਂ ਤੋਂ ਕੀਤੀ ਅਤੇ ਬੀ ਏ ਉਹਨਾਂ ਨੇ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਅਤੇ ਐਮ ਏ ਵੀ ਜਿਹੜੀ ਐਮ ਏ ਅੰਗਰੇਜ਼ੀ ਦੇ ਵਿੱਚ ਵੀ ਅੰਮ੍ਰਿਤਸਰ ਤੋਂ, ਖਾਲਸਾ ਕਾਲਜ ਅੰਮ੍ਰਿਤਸਰ ਤੋਂ ਕੀਤੀ ਉਹਨਾਂ ਨੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਲਾਹੌਰ ਲਾਹੌਰ ਕਾਲਜ ਤੋਂ ਕੀ ਆ ਵਕਾਲਤ ਪਾਸ ਕੀਤੀ। ਅਤੇ ਕੁਲਵੰਤ ਸਿੰਘ ਵਿਰਕ ਸੀਗੇ ਜਿਹੜੇ ਉੱਨੀ ਸੌ ਬਿਆਲੀ ਦੇ ਵਿੱਚ ਬਤੌਰ ਲੈਫਟੀਨੈਂਟ ਫੌਜ ਵਿੱਚ ਭਰਤੀ ਹੋ ਗਏ, ਠੀਕ ਆ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਵਿਆਹ ਸੀਗਾ ਵਿਆਹ ਸੀਗਾ ਉਹਨਾਂ ਦਾ ਬੀਬੀ ਹਰਬੰਸ ਕੌਰ ਨਾਲ ਹੋਇਆ। ਅਤੇ ਕਹਾਣੀਕਾਰ ਜਿਹੜੀ ਅਜੀਤ ਕੌਰ ਆ ਗਈ, ਉਹ ਕੀ ਲਿਖਦੀ ਹੈ ਉਹਨਾਂ ਬਾਰੇ ਕਿ ਪੰਜਾਬੀ ਕਹਾਣੀ ਦਾ ਉਹਨਾਂ ਨੂੰ ਬਾਦਸ਼ਾਹ ਕਹਿੰਦੀ ਹੈਗੀ ਵੀ ਪੰਜਾਬੀ ਕਹਾਣੀ ਦਾ ਉਹਨਾਂ ਨੂੰ ਬਾਦਸ਼ਾਹ ਮੰਨਿਆ ਜਾਂਦਾ ਅਜੀਤ ਕੌਰ ਅਨੁਸਾਰ। ਕਹਾਣੀਕਾਰ ਗੁਲਜ਼ਾਰ ਸਿੰਘ ਸੰਧੂ ਨੇ ਕੀ ਕਿਹਾ ਗਾ ਵਿਰਕ ਬਾਰੇ? ਕਹਿੰਦੇ ਵਿਰਕ ਪੰਜਾਬੀ ਕਹਾਣੀ ਦਾ ਬਾਦਸ਼ਾਹ ਹੀ ਨਹੀਂ, ਇੱਕ ਜੱਕਾ ਸੀ, ਠੀਕ ਹੈ। ਪ੍ਰਸਿੱਧ ਕਹਾਣੀਆਂ ਸੀਗੀਆਂ ਜਿਹੜੀਆਂ ਉਹਨਾਂ ਦੀਆਂ ਧਰਤੀ ਹੇਠਲਾ ਬਲਦ, ਸ਼ੇਰਨੀਆਂ, ਖੱਬਲ, ਰਸ ਭਰੀਆਂ, ਸ਼ਾਹ ਵੇਲਾ, ਤੂੜੀ ਦੀ ਪੰਡ, ਦੁੱਧ ਦਾ ਛੱਪੜ ਕਹਾਣੀਆਂ ਸੀਗੀਆਂ। ਉਸ ਤੋਂ ਬਾਅਦ ਜਿਹੜੇ ਉਹਨਾਂ ਨੂੰ ਇਨਾਮ ਮਿਲੇ ਸੀ, ਉਹ ਮਿਲੇ ਸੀਗੀ ਭਾਸ਼ਾ ਵਿਭਾਗ ਪੰਜਾਬ ਵੱਲੋਂ ਉੱਨੀ ਸੌ ਉਣਾਹਠ ਦੇ ਵਿੱਚ। ਉੱਨੀ ਸੌ ਉਣਾਹਠ ਦੇ ਵਿੱਚ ਉਹਨਾਂ ਨੂੰ ਕਹਾਣੀ ਸੰਗ੍ਰਹਿ ਨਵੇਂ ਲੋਕ ਲਈ ਸਾਹਿਤ ਅਕਾਦਮੀ ਇਨਾਮ ਮਿਲਿਆ। ਨਵੇਂ ਲੋਕ ਲਈ ਜਿਹੜੀ ਉਹਨੇ ਲਿਖੀ ਸੀ, ਨਵੇਂ ਲੋਕ ਲਈ ਕਹਾਣੀ ਸੰਗ੍ਰਹਿ ਲਈ ਸਾਹਿਤ ਅਕਾਦਮਿਕ ਇਨਾਮ ਮਿਲਿਆ ਉੱਨੀ ਸੌ ਅਠਾਹਠ ਦੇ ਵਿੱਚ। ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਸਾਹਿਤਕਾਰ ਦੇ ਤੌਰ 'ਤੇ ਉਹਨਾਂ ਨੂੰ ਸਨਮਾਨ ਮਿਲਿਆ ਉੱਨੀ ਸੌ ਪਚਾਸੀ ਦੇ ਵਿੱਚ। ਹਾਂਜੀ, ਇਹ ਸਾਡੇ ਸੀਗੇ ਜਿਹੜੇ ਜਿਹੜਾ ਈ ਟੀ ਟੀ ਦਾ ਪੇਪਰ ਕੱਲ੍ਹ ਨੂੰ ਹੋਣ ਜਾ ਰਿਹਾ ਹੈਗਾ ਉਣਾਹਠ ਚੁਰਾਨਵੇਂ, ਉਹਦੇ ਬੇਸ 'ਤੇ, ਉਹਦੇ ਸਿਲੇਬਸ ਅਨੁਸਾਰ ਜਿਹੜੇ ਸੀਗੇ ਇਹ ਕਹਾਣੀਕਾਰ ਸੀਗੇ। ਅਤੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਟਾਈਮ ਟੂ ਟਾਈਮ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਧੰਨਵਾਦ।